ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਕਿੱਥੇ ਜਾ ਰਹੇ ਸੀ?
ਇਹ ਸੰਗਤ ਖੁਰਾਲਗੜ੍ਹ ਤੋਂ ਜੀ ਆਪਣਾ ਬੱਲਾਂ 'ਚ ਜਾ ਰਹੀ ਸੀਗੀ ਜੀ। ਅਚਾਨਕ ਬ੍ਰੇਕ ਫੇਲ ਹੋਣ ਕਰਕੇ ਗੱਡੀ ਬੇਕੰਟਰੋਲ ਹੋ ਗਈ।
ਗੱਡੀ ਕਿਹੜੀ ਸੀਗੀ ਇਹ?
ਕੈਂਟਰ ਹੈ ਜੀ।
ਕਿੰਨੀ ਮਤਲਬ ਸੰਗਤ ਕਿੰਨੀ ਸੀ?
ਸੰਗਤ ਹੈ ਜੀ 40-50 ਬੰਦੇ, 60।
ਤੇ ਕਿੰਨਾ ਮਤਲਬ ਜਾਨੀ ਨੁਕਸਾਨ ਮਤਲਬ?
ਜਾਨੀ ਨੁਕਸਾਨ ਦਾ ਤਿੰਨ ਮੌਤਾਂ ਹੋ ਗਈਆਂ।
ਤੇ ਜ਼ਖਮੀ ਕਿੰਨੇ ਹੈਗੇ ਆ?
ਜ਼ਖਮੀ ਤੁਹਾਡੇ ਸਾਹਮਣੇ ਪਏ ਆ ਜੀ, ਕੁਛ ਪੀਜੀਆਈ ਪਏ ਆ, ਤਿੰਨ ਹਸਪਤਾਲ ਪਿੱਛੇ ਪਏ ਆ ਕੁਛ।
ਇਹ ਟੋਰੋਵਾਲ ਕੋਲ ਹੋਇਆ ਹਾਦਸਾ ਜੀ?
ਹਾਂਜੀ, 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 ਹਾਂਜੀ।
ਕੈਂਟਰ ਪਲਟ ਗਿਆ?
ਕੈਂਟਰ ਪਲਟ ਗਿਆ ਜੀ।
ਮੇਰਾ ਨਾਮ ਰਾਮ ਸਿੰਘ ਹੈ ਜੀ, ਪਿੰਡ ਉੜਦਨ ਹੈ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ ਜੀ। ਇਹ ਆਪਣਾ ਖੁਰਾਲਗੜ੍ਹ ਜਾ ਰਹੇ ਤੇ ਜੀ। ਖੁਰਾਲਗੜ੍ਹ ਤੇ ਆਉਂਦੇ ਹੋਏ ਮੱਥਾ ਟੇਕ ਕੇ ਜੀ, ਗੱਡੀ ਆ ਰਹੀ ਸੀ, ਗੱਡੀ ਕੀ ਬ੍ਰੇਕ ਫੇਲ ਹੋਣ ਕਾਰਨ ਤਾਂ ਇਹ ਹਾਦਸਾ ਵਾਪਰਿਆ ਜੀ। ਸਰਕਾਰ ਨੂੰ ਇਹੀ ਕਹਾਂ ਜੀ, ਗਰੀਬ ਲੋਕ ਹੈ, ਦੇਖੋ ਇਹਨਾਂ ਦਾ ਜੋ ਵੀ ਹੈ ਮਾੜਾ ਮੋਟਾ ਦਵਾਈ ਬੂਟੀ ਆਪਣਾ ਕਰਿਆ ਜਾਵੇ ਜੀ। ਇਸ ਦੇ ਉੱਪਰ ਕਿਆ ਕਰ ਸਕਾਂ ਜੀ, ਤਿੰਨ ਮੌਤਾਂ ਹੋ ਗਈਆਂ ਜੀ, ਸਾਨੂੰ ਪਤਾ ਹੀ ਹੈ। ਹਾਂ ਜੀ, ਤਹਿਸੀਲ ਰਾਜਪੁਰਾ, ਪਿੰਡ ਉੜਦਨ ਹੈ ਜੀ ਆਪਣਾ, ਉੜਦਨ ਕੀ ਸੰਗਤ ਹੈ। ਠੀਕ ਹੈ ਜੀ, ਬਾਕੀ ਸਾਰੇ ਸਾਹਮਣਾ ਜੀ, ਦੇਖੋ ਹਸਪਤਾਲ ਕੇ ਵਿੱਚ ਸਾਰੇ ਪਏ ਹੈ ਜੀ। ਇਹ ਮੌਕਾ ਜ਼ਰੂਰ ਹੋਣਾ ਚਾਹੀਦਾ ਹੈ।